ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ Punjabi Vyakaran ਦੇ ਚੌਥੇ ਟੌਪਿਕ ਦੀ ਗੱਲ ਕਰਾਂਗੇ, ਕਿਰਿਆ ਬਾਰੇ ਪੜਾਂਗੇ। ਜੋ ਸ਼ਬਦ ਬੋਧ ਆ, ਉਹਨੂੰ 8 ਵਰਗਾਂ ਦੇ ਵਿੱਚ ਵੰਡਿਆ ਗਿਆ। ਪਹਿਲਾ ਸੀ ਨਾਮ, ਦੂਜਾ ਪੜਨਾਮ, ਤੀਸਰਾ ਸੀਗਾ ਵਿਸ਼ੇਸ਼ਣ ਤੇ ਚੌਥਾ ਹੈਗਾ ਜੀ ਕਿਰਿਆ, ਜਿਹਨੂੰ ਇੰਗਲਿਸ਼ ਦੇ ਵਿੱਚ Verb ਕਿਹਾ ਜਾਂਦਾ। ਕਿਰਿਆ ਕੀ ਹੁੰਦੀ ਆ? ਜੇਕਰ ਆਪਾਂ ਇਹਦੀ ਪਰਿਭਾਸ਼ਾ ਦੇਖੀਏ, ਕਹਿੰਦੇ ਜੋ ਸ਼ਬਦ ਕਿਸੇ ਕੰਮ ਦੇ ਕਰਨ ਜਾਂ ਹੋਣ ਦਾ ਗਿਆਨ ਕਰਵਾਉਂਦੇ ਹਨ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ। ਕਹਿਣ ਦਾ ਭਾਵ ਇਹ ਹੈ, ਜਦੋਂ ਵੀ ਵਾਕ ਵਿੱਚ ਅਜਿਹਾ ਸ਼ਬਦ ਆਵੇ ਜਿਹੜਾ ਸਾਨੂੰ ਇਹ ਗਿਆਨ ਕਰਵਾਵੇ ਕਿ ਕੰਮ ਹੋ ਰਿਹਾ ਹੈਗਾ, ਉਸਨੂੰ ਆਪਾਂ ਕੀ ਕਹਾਂਗੇ ਜੀ? ਕਿਰਿਆ। ਤੇ ਕੰਮ ਦਾ ਹੋਣਾ, ਉਹ ਵੀ ਕਾਲ ਸਮੇਤ ਪਤਾ ਲੱਗੇ ਸਾਨੂੰ, ਟਾਈਮ ਦਾ ਵੀ ਪਤਾ ਲੱਗੇ, ਤਾਂ ਉਹਨੂੰ ਆਪਾਂ ਕੀ ਕਹਾਂਗੇ ਜੀ? ਕਿਰਿਆ ਕਹਾਂਗੇ। ਜਿਵੇਂ ਪੜ੍ਹਦਾ ਹੈ, ਲਿਖਦਾ ਹੈ ਆਦਿ। ਪੜ੍ਹਨਾ ਕੀ ਆ? ਕਿਰਿਆ। ਲਿਖਦਾ ਹੈ, ਇਹ ਵੀ ਕੀ ਹੈ ਜੀ? ਕਿਰਿਆ। ਇਸ ਤੋਂ ਬਾਅਦ ਕਹਿੰਦੇ ਕਿਰਿਆ ਵਿੱਚ ਸਮਾਂ ਕਾਲ ਦੀ ਨਿਸ਼ਚਿਤ ਜਾਣਕਾਰੀ ਮਿਲਦੀ ਹੈ, ਸਾਨੂੰ ਟਾਈਮ ਦਾ ਵੀ ਪਤਾ ਲੱਗਦਾ ਜੀ। ਤੇ ਇਸ ਤੋਂ ਬਾਅਦ ਕਿਰਿਆ ਦੀ ਜਿਹੜੀ ਉਤਪਤੀ ਆ, ਉਹ ਮੂਲ ਧਾਤੂ ਸ਼ਬਦਾਂ ਤੋਂ ਹੁੰਦੀ ਹੈ। ਕਿਰਿਆ ਦੇ ਕਿੰਨੇ ਪ੍ਰਕਾਰ ਹੁੰਦੇ ਆ? ਕਿਰਿਆ ਜਿਹੜੀ ਇਹ ਦੋ ਪ੍ਰਕਾਰ ਦੀ ਹੁੰਦੀ ਆ। ਇੱਕ ਹੁੰਦੀ ਹੈ ਜੀ ਅਕਰਮਕ ਕਿਰਿਆ ਤੇ ਦੂਜੀ ਹੁੰਦੀ ਆ ਸਕਰਮਕ ਕਿਰਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਕਰਮਕ ਕਿਰਿਆ ਕਿਹੜੀ ਹੁੰਦੀ ਆ। ਇਹਦੇ ਵਿੱਚ ਹੁਣ ਆਪਾਂ ਨੂੰ ਅਕਰਮਕ ਸ਼ਬਦਾਂ ਤੋਂ ਹੀ ਪਤਾ ਲੱਗ ਰਿਹਾ, ਜਿਹਦੇ ਵਿੱਚ ਕਰਮ ਨਹੀਂ ਹੁੰਦਾ। ਕਹਿੰਦੇ ਜਿਸ ਵਾਕ ਦੇ ਵਿੱਚ ਕਰਤਾ ਹੀ ਹੁੰਦਾ ਹੈ, ਕੱਲਾ ਕਰਤਾ ਹੀ ਹੋਊਗਾ ਪਰ ਕਰਮ ਨਹੀਂ ਹੁੰਦਾ, ਉਸ ਨੂੰ ਆਪਾਂ ਕੀ ਕਹਾਂਗੇ ਜੀ? ਅਕਰਮਕ ਕਿਰਿਆ ਕਹਾਂਗੇ। ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਆਬਜੈਕਟ ਨਹੀਂ ਹੁੰਦਾਗਾ। ਤੇ ਜਿਵੇਂ ਐਗਜ਼ਾਮਪਲ ਦੇਖੋ, ਅਧਿਆਪਿਕਾ ਪੜ੍ਹਾ ਰਹੀ ਹੈ। ਇਹਦੇ ਵਿੱਚ ਅਧਿਆਪਿਕਾ ਕੀ ਹੈ ਜੀ? ਇਹ ਹੈਗਾ ਕਰਤਾ। ਤੇ ਪੜਾਉਣਾ ਕੀ ਆ? ਪੜਾਉਣਾ ਹੈਗੀ ਹੈ ਜੀ ਇਹਦੀ ਕਿਰਿਆ। ਪਰ ਆਪਾਂ ਨੂੰ ਇਹ ਤਾਂ ਨਹੀਂ ਨਾ ਪਤਾ ਲੱਗ ਰਿਹਾ ਵੀ ਉਹ ਕੀ ਪੜ੍ਹਾ ਰਹੀ ਆ, ਪੰਜਾਬੀ ਪੜ੍ਹਾ ਰਹੀ ਹੈ, ਮੈਥ ਪੜ੍ਹਾ ਰਹੀ ਆ। ਤਾਂ ਇਹਦੇ ਵਿੱਚ ਇਹਦਾ ਕਰਮ ਨਹੀਂ ਦੱਸਿਆ ਗਿਆ, ਸਿਰਫ ਕਰਤਾ ਹੀ ਦੱਸਿਆ ਗਿਆ, ਤੇ ਇਹਨੂੰ ਆਪਾਂ ਕੀ ਕਹਾਂਗੇ ਜੀ? ਅਕਰਮਕ ਕਿਰਿਆ। ਅਕਰਮਕ ਕਿਰਿਆ ਦੇ ਅੱਗੋਂ ਦੋ ਰੂਪ ਹਨ। ਪਹਿਲਾ ਹੈਗਾ ਪੂਰਨ ਅਕਰਮਕ ਕਿਰਿਆ ਤੇ ਦੂਸਰਾ ਹੈਗਾ ਜੀ ਅਪੂਰਨ ਅਕਰਮਕ ਕਿਰਿਆ। ਪੂਰਨ ਅਕਰਮਕ ਕਿਰਿਆ ਉਹ ਹੁੰਦੀ ਆ, ਕਹਿੰਦੇ ਜਿਹੜੀ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਬਣਾਉਂਦੀ ਹੋਵੇ, ਮੀਨਿੰਗਫੁੱਲ ਵਾਕ ਹੋਵੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਪੂਰਨ ਅਕਰਮਕ ਕਿਰਿਆ। ਐਗਜ਼ਾਮਪਲ ਦੇਖੋ, ਜਿਵੇਂ ਰਾਮ ਸੌਂ ਗਿਆ, ਇਹਦਾ ਪੂਰਾ ਅਰਥ ਨਿਕਲਦਾ, ਸਾਰਥਕ ਅਰਥ ਨਿਕਲਦਾ, ਇਹਨੂੰ ਆਪਾਂ ਕੀ ਕਹਾਂਗੇ ਜੀ? ਪੂਰਨ ਅਕਰਮਕ ਕਿਰਿਆ। ਦੂਸਰੀ ਹੁੰਦੀ ਹੈ ਜੀ ਅਪੂਰਨ ਅਕਰਮਕ ਕਿਰਿਆ। ਅਪੂਰਨ ਅਕਰਮਕ ਕਿਰਿਆ ਉਹ ਹੁੰਦੀ ਆ ਜਿਹੜੀ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਨਾ ਬਣਾਵੇ, ਮੀਨਿੰਗਲੈਸ ਵਾਕ ਬਣਾਵੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਅਪੂਰਨ ਅਕਰਮਕ ਕਿਰਿਆ। ਉਦਾਹਰਨ ਦੇਖੋ, ਜਿਵੇਂ ਰਾਮ ਗਿਆ, ਇਹ ਪੂਰਾ ਵਾਕ ਨਹੀਂ ਹੈਗਾ, ਮੀਨਿੰਗਲੈਸ ਆ। ਆਪਾਂ ਨੂੰ ਇਹ ਨਹੀਂ ਪਤਾ ਕਿ ਰਾਮ ਕਿੱਥੇ ਗਿਆ, ਰਾਮ ਜਲੰਧਰ ਗਿਆ, ਰਾਮ ਸਕੂਲ ਗਿਆ। ਤਾਂ ਇਹ ਕੀ ਹੈ ਜੀ? ਅਪੂਰਨ ਅਕਰਮਕ ਕਿਰਿਆ। ਹਾਂਜੀ, ਦੂਸਰਾ ਹੈਗਾ ਸਕਰਮਕ ਕਿਰਿਆ। ਸਕਰਮਕ ਕਿਰਿਆ ਉਹ ਹੁੰਦੀ ਹੈ ਜਿਸ ਵਿੱਚ ਕਰਤਾ ਦੇ ਨਾਲ ਕਰਮ ਵੀ ਹੋਵੇ, ਜਿਹੜੀ ਕਰਮ ਸਹਿਤ ਹੋਵੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਉਸ ਨੂੰ ਆਪਾਂ ਸਕਰਮਕ ਕਿਰਿਆ ਆਖਿਆ ਜਾਊਗਾ। ਇਹਦੀ ਉਦਾਹਰਨ ਦੇਖੋ, ਜਿਵੇਂ ਅਧਿਆਪਿਕਾ ਪੰਜਾਬੀ ਪੜ੍ਹਾ ਰਹੀ ਹੈ, ਇਹਦੇ ਵਿੱਚ ਅਧਿਆਪਿਕਾ ਕੀ ਆ? ਕਰਤਾ ਆ ਗਈ।
ਪੰਜਾਬੀ ਕੀ ਆ? ਉਹਦਾ ਕਰਮ ਆ, ਤੇ ਪੜ੍ਹਾਉਣਾ ਕੀ ਆ ਜੀ? ਕੰਮ ਆ। ਕਹਿਣ ਦਾ ਭਾਵ ਉਹਦੀ ਕਿਰਿਆ ਗਈ। ਜਿਹਦੇ ਵਿੱਚ ਕਰਤਾ ਦੇ ਨਾਲ ਕਰਮ ਵੀ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਸਕਰਮਕ ਕਿਰਿਆ ਆਖਿਆ ਜਾਊਗਾ। ਧੰਨਵਾਦ ਜੀ।